ਜਿਹਦਾ ਜਿਹਦਾ ਜਿੰਨਾ ਕੁ ਰਸੂਖ ਸੀ ਓਨਾ ਕੁ ਉਹਨਾਂ ਨੇ ਵੋਟਾਂ ਲੈਣੀਆਂ, ਨਹੀਂ ਨਾ ਕਾਂਗਰਸ ਨੂੰ, ਨਾ ਬਾਦਲ ਦਲ ਨੂੰ, ਨਾ ਕਿਸੇ ਹੋਰ ਨੂੰ ਕਿਤੇ ਕੋਈ ਵੋਟ ਨਹੀਂ ਪਈ। ਸਿਆਸੀ ਧਿਰ ਜਿਹੜੀ ਸੱਤਾ ਧਿਰ ਸੀ ਉਹ ਆਪਣੀਆਂ ਲੈ ਗਏ ਤੇ ਬਾਕੀ ਤੁਸੀਂ ਹਿਸਾਬ ਲਾ ਲਓ ਕਿ ਹੋਰ ਲੈ ਗਿਆ ਜਾਂ ਜਿੱਥੇ ਜਿੱਥੇ ਉਹ ਬੈਠੇ ਸੀ ਬਾਜਵਾ ਹੋਰੀਂ ਉਹ ਲੈ ਗਏ, ਤੇ ਜਾਂ ਜਿਹੜਾ ਹੈ ਕਪੂਰਥਲੇ 'ਚ ਲੈ ਗਏ, ਅੱਜ ਜਲੰਧਰ 'ਚ ਲੈ ਗਏ ਕਿਉਂਕਿ ਚੰਨੀ ਉੱਥੋਂ ਐਮਪੀ ਹੈ। ਇਸ ਤੋਂ ਇਲਾਵਾ ਕਾਂਗਰਸ ਦੇ ਅੰਦਰ ਤੋਂ ਕਿੱਥੇ ਹੈ। ਸੋ ਅੱਜ ਵੀ ਪੰਜਾਬ ਦੀ ਸਿਆਸਤ ਵਿੱਚ ਲੋਕ ਉਡੀਕ ਰਹੇ ਆ ਵੀ ਕੋਈ ਸਾਨੂੰ ਐਸੀ ਧਿਰ ਮਿਲੇ ਜਿਹੜੀ ਪੰਜਾਬ ਪ੍ਰਤੀ ਹਮਦਰਦ ਹੋਵੇ, ਪੰਜਾਬ ਦਾ ਭਲਾ ਕਰਨਾ ਚਾਹੁੰਦੀ ਹੋਵੇ। ਤੇ ਨਾਲੇ ਜਿੱਥੋਂ ਤੱਕ ਹੁਣ ਆਪਾਂ ਮੈਂ ਚੋਣਾਂ 'ਚ ਗਿਆ, ਸਾਰਿਆਂ 'ਚ ਆਪਣੇ 'ਚ ਕਿਸੇ ਵੀ ਇਕੱਠੇ ਹੋਣਾ ਚਾਹੀਦਾ। ਆਪਣੇ ਵੱਲੋਂ ਤਾਂ ਕਿਸੇ ਵੱਲੋਂ ਵੀ ਅਸੀਂ ਇੱਥੇ ਬੈਠੇ ਸਾਰੀ ਲੀਡਰਸ਼ਿਪ, ਕਿਸੇ ਵੱਲੋਂ ਵੀ ਕਦੇ ਵੀ ਏਕ ਦੇ ਉੱਤੇ ਅਸੀਂ ਕਦੇ ਨਹੀਂ ਕਹਿ ਕਿਹਾ, ਨਾ ਹੀ ਕਹਿੰਦੇ ਆ ਵੀ ਇਕੱਠਾ ਨਹੀਂ ਹੋਣਾ ਚਾਹੀਦਾ। ਪਰ ਜੇ ਸਿਧਾਂਤ ਤੋਂ ਵਿਹੀਣ ਹੋ ਕੇ ਇਕੱਠੇ ਹੋਵੋਗੇ ਤਾਂ ਲੋਕਾਂ ਨੇ ਪ੍ਰਵਾਨ ਨਹੀਂ ਤੁਹਾਨੂੰ ਕਰਨਾ। ਪਹਿਲਾਂ ਵੀ ਸਿਧਾਂਤ ਤੋਂ ਵਿਹੀਣ ਸੀ ਆਪਾਂ, ਤਾਂ ਹੀ ਜਾ ਕੇ ਆਪਣਾ ਇਹ ਹਾਲ ਹੋਇਆ। ਤੇ ਅੱਜ ਜੇ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਅੱਜ ਅਸੀਂ ਸਾਨੂੰ ਜੋ ਹੁਕਮ ਲੱਗਿਆ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਕਰਕੇ ਹੁਕਮ ਲੱਗਿਆ ਵੀ ਇਕੱਠੇ ਹੋ ਕੇ ਭਰਤੀ ਕਰੋ, ਅਸੀਂ ਉਹ ਹੁਕਮ ਮੰਨਿਆ। ਤੇ ਜੇ ਆਪਾਂ ਉਹ ਹੁਕਮ ਤੋਂ ਪਿੱਠ ਮੋੜ ਦਾਂਗੇ, ਸੱਤਾ ਬਹੁਤ ਛੋਟੀ ਗੱਲ ਹੈ, ਸੱਤਾ ਆਉਂਦੀ ਰਹਿੰਦੀ ਹੈ, ਪਰ ਜੋ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਜੋ ਠੇਸ ਵੱਜੇਗੀ ਗੁਰੂ ਨੇ ਕਦੇ ਮਾਫ ਨਹੀਂ ਕਰਨਾ। ਸੋ ਇਸ ਲਈ ਇਹ ਸਾਰੀਆਂ ਸਾਜ਼ਿਸ਼ਾਂ ਚੱਲਾਂ ਹੋਰ ਸਾਰਾ ਕੁਝ ਬਹੁਤ ਹੁੰਦੀਆਂ ਰਹਿਣਗੀਆਂ। ਮੈਂ ਇੱਕ ਬੇਨਤੀ ਕਰਦਾ, ਆਪਾਂ ਦ੍ਰਿੜਤਾ ਦੇ ਨਾਲ ਤਗੜੇ ਹੋ ਕੇ ਆ ਛੇ ਮਹੀਨੇ ਤੁਸੀਂ ਜ਼ੋਰ ਲਾ ਕੇ ਸਾਡਾ ਸਾਥ ਦਿਓ। ਆਪਾਂ ਬਹੁਤ ਵੱਡੀ ਜਿਹੜੀ ਤਾਕਤ ਹੈ ਉਹਦੇ ਅੱਜ ਵੀ ਮੈਂ ਕਹਿਣਾ ਵੀ ਜਿਵੇਂ ਲੌਂਗੋਵਾਲ ਸਾਹਿਬ ਨੇ ਕਿਹਾ ਸਾਨੂੰ ਕੁਝ ਨਹੀਂ ਆਉਂਦਾ, ਨਾ ਦੇਣ, ਕੋਈ ਨਾ ਦੇਣ, ਸਾਨੂੰ ਟਿਕਟ ਵੀ ਨਾ ਦੇਣ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਲੈਣ, ਉਹਦੇ ਮੁਤਾਬਕ ਅਕਾਲੀ ਦਲ ਨੂੰ ਲਿਆਉਣ, ਸਾਨੂੰ ਕੀ ਕਿਸੇ ਦੇ ਕੋਈ ਇਤਰਾਜ਼ ਹੈ? ਤੇ ਜੇ ਕੋਈ ਸੋਚੇ ਵੀ ਆਪਾਂ ਅਕਾਲ ਤਖਤ ਸਾਹਿਬ ਤੋਂ ਪਿੱਛੇ ਹਟ ਜਾਏ, ਕਿਵੇਂ ਹਟ ਸਕਦੇ? ਕੋਈ ਵੀ ਸਿੱਖ ਜੇ ਤੁਹਾਨੂੰ ਵੀ ਕੋਈ ਖੜਾ ਕਰਕੇ ਅਕਾਲ ਤਖਤ ਸਾਹਿਬ ਦੀ ਵਸੀਲ ਦੇ ਅੱਗੇ ਹੁਕਮ ਕੀਤਾ ਜਾਂਦਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਸਿੱਖ ਉਸ ਗੱਲ ਤੋਂ ਪਿੱਛੇ ਹਟ ਸਕਦਾ। ਸੋ ਇਹ ਗੱਲਾਂ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ ਵੀ ਆਪਣਾ ਗੁਰੂ ਸਾਹਿਬ ਦੇ ਵਿੱਚ ਅਟੁੱਲ ਅਟਲ ਵਿਸ਼ਵਾਸ ਹੋਣਾ ਚਾਹੀਦਾ ਤੇ ਗੁਰੂ ਸਾਹਿਬ ਤੁਹਾਡੇ ਨਾਲ ਨੇ। ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ ਸਿਆਸਤ ਦੇ ਵਿੱਚ, ਪਰ ਗੱਲ ਇਹ ਵੀ ਆਪਣੀ ਦ੍ਰਿੜਤਾ, ਆਪਣੇ 'ਚ ਕਿੰਨਾ ਵਿਸ਼ਵਾਸ ਹੈ। ਜੇ ਆਪਣੇ 'ਚ ਵਿਸ਼ਵਾਸ ਨਹੀਂ, ਫਿਰ ਕੋਈ ਤੁਸੀਂ ਕਿਸੇ ਦੇ ਸਹਾਰੇ, ਕਿਸੇ ਦੀ ਮਦਦ ਦੇ ਨਾਲ ਅੱਗੇ ਨਹੀਂ ਵੱਧ ਸਕਦੇ। ਆਪਾਂ ਇੱਕ ਸੋਚ ਨੂੰ, ਇੱਕ ਵਿਚਾਰਧਾਰਾ ਨੂੰ ਜਿਹੜਾ ਹੈ ਉਹ ਲੈ ਕੇ ਚੱਲੇ ਆ, ਆਪਾਂ ਪੰਥਕ ਸੋਚ ਨੂੰ ਕਮਿਟਡ ਆ। ਆਏ ਸਾਜ਼ਿਸ਼ਾਂ ਹੋਰ ਬਹੁਤ ਚੱਲਦੀਆਂ ਰਹਿਣਗੀਆਂ, ਬਹੁਤ ਕੁਝ ਕਹਿੰਦੇ ਨੇ। ਆ ਤੁਸੀਂ ਦੱਸੋ, ਆ ਪਿੱਛੇ ਜੇ ਮੇਰੇ ਹੀ ਚਲਾਤਾ ਕਹਿੰਦੇ ਕਾਂਗਰਸ ਚੱਲੇ ਆ, ਦੱਸੋ ਹੁਣ ਮੈਂ ਹੈਰਾਨ ਹੁੰਨਾ ਵੀ ਇਹ ਸੋਸ਼ਲ ਮੀਡੀਆ ਦੀ ਸਾਰੀ ਚਾਲ ਹੈ ਨਾ।
ਇਹ ਸੋਸ਼ਲ ਮੀਡੀਆ ਤੇ ਕਿਸੇ ਨੇ ਪਾਤੀ ਤੇ ਚਰਚਾ ਚੱਲ ਪਈ। ਮੈਨੂੰ ਕਹਿੰਦੇ ਸਫਾਈ, ਮੈਂ ਕਿਹਾ ਯਾਰ ਜੇ ਕੁਝ ਸਫਾਈ ਤਾਂ ਤਾਂ ਦੇਵਾਂ ਮੈਂ, ਜੇ ਕੋਈ ਗੱਲ ਸੱਚ ਹੋਵੇ। ਕੋਈ ਵੀ ਸਾਬਤ ਕਰ ਦੇ, ਜਿਨ੍ਹਾਂ ਲੋਕਾਂ ਨੇ ਪਾਇਆ ਨਾ ਉਹਨੂੰ ਕੋਈ ਪੁੱਛੋ ਵੀ ਕੋਈ ਸਾਬਤ ਕਰ ਦੇ ਕਿਸੇ ਕਾਂਗਰਸੀ ਲੀਡਰ ਨੂੰ, ਜਿਹੜਾ ਦਿੱਲੀ ਵਾਲੇ ਤਾਂ ਛੱਡ ਦਿਓ ਦੂਰ ਦੀ ਗੱਲ, ਪੰਜਾਬ ਦੇ ਕਿਸੇ ਅਕਾਲੀ ਕਾਂਗਰਸੀ ਲੀਡਰ ਨਾਲ ਸਾਡੀ ਮੀਟਿੰਗ ਹੋਈ ਹੋਵੇ ਤਾਂ ਅਸੀਂ ਥੋੜੀ ਦੇਣਦਾਰ ਹਾਂ। ਸੋ ਜਦ ਕੋਈ ਇਹਨਾਂ ਨੂੰ ਲੱਗਦਾ ਨਾ ਵੀ ਹੋਰ ਕੋਈ ਹਥਕੰਡਾ ਨਹੀਂ ਚੱਲਦਾ, ਅਗਲਾ ਹੁੰਦਾ ਵੀ ਬਦਨਾਮ ਕਰਕੇ ਇਹਨਾਂ ਦੇ ਜਿਹੜੇ ਕਾਡਰ ਹੈ ਜਾਂ ਵਰਕਰ ਨੇ ਜਾਂ ਲੀਡਰ ਨੇ ਉਹਨਾਂ 'ਚ ਬੇਭਰੋਸਗੀ ਪੈਦਾ ਕਰਦੇ ਵੀ ਅੱਛਾ ਐਂ ਵੀ ਹੋ ਸਕਦਾ, ਤੇ ਉਹਦੇ ਨਾਲ ਫਿਰ ਪਾਰਟੀ ਨੂੰ ਕਮਜ਼ੋਰ। ਇਹ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀਆਂ ਵੇਲੇ ਕਿਉਂ ਹੋਇਆ ਸਾਰਾ ਕੁਝ, ਇਹ ਸੋਚਣ ਜੋ ਹੁਣ ਕਹਿੰਦੇ ਇਹਨਾਂ ਨੇ ਚਲਾਤੀ ਵੀ ਜੀ ਗਿਆਨੀ ਜੀ ਨੇ ਅਸਤੀਫਾ ਦਿੱਤਾ। ਉਹ ਕੋਈ ਅਸਤੀਫਾ ਦੇਣ ਦੀ ਜਾਂ ਲੈਣ ਦੀ ਗੱਲ ਹੀ ਨਹੀਂ ਹੋਈ ਉੱਥੇ। ਉਹਨਾਂ ਨੇ ਤਾਂ ਜਿਵੇਂ ਲੌਂਗੋਵਾਲ ਸਾਹਿਬ ਨੇ ਦੱਸਿਆ ਸਰਸਰੀ ਕਿਹਾ ਵੀ ਭਾਈ ਮੇਰਾ ਕੋਈ ਪਾਰਟੀ ਪ੍ਰਧਾਨ ਬਣਨ ਦੀ ਮੇਰੀ ਇੱਛਾ ਨਹੀਂ ਸੀ, ਤੁਸੀਂ ਮੈਨੂੰ ਹੁਕਮ ਕੀਤਾ, ਜਦ ਤੁਸੀਂ ਮੈਨੂੰ ਹੁਕਮ ਕਰੋਗੇ ਮੈਂ ਪਾਸੇ ਹਟ ਜਾਊਂ। ਇਹ ਇਹ ਤਾਂ ਆਪਾਂ ਆਮ ਹੀ ਕਹਿ ਦਿੰਦੇ ਹਾਂ। ਉਹ ਕਿਸੇ ਬੰਦੇ ਨੇ ਵੀ ਕਿਹਾ ਹੋਵੇ ਪ੍ਰਧਾਨ ਜੀ ਤੁਸੀਂ ਪਿੱਛੇ ਹਟੋ, ਕੋਈ ਗੱਲ ਹੀ ਨਹੀਂ ਸੀ ਉੱਥੇ। ਇਹ ਹੁਣ ਇਹ ਸਾਰਾ ਕੁਝ ਇਹ ਸੋਸ਼ਲ ਮੀਡੀਆ ਤੇ ਪਾਰਟੀ ਨੂੰ ਕਮਜ਼ੋਰ ਕਰਨ ਲਈ ਇਹ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਸੋਚ ਹੈ, ਇਹ ਸਾਰੀ ਚੱਲਦੀ ਰਹਿੰਦੀ ਹੈ। ਸੋ ਇਸ ਲਈ ਨਾ ਤਾਂ ਇੱਕ ਬੜੀ ਸਪਸ਼ਟ ਹੈ, ਅਸੀਂ ਪੰਥਕ ਏਕਤਾ ਦੇ ਵਿਰੋਧੀ, ਅਸੀਂ ਸਾਡੇ ਨਾਲੋਂ ਵੱਧ ਕੋਈ ਨਹੀਂ ਚਾਹੁੰਦਾ ਵੀ ਪੰਥ ਇਕੱਠਾ ਹੋਵੇ। ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨ ਲਈ ਪਿੱਛੇ ਲੱਗ ਕੇ, ਅਸੀਂ ਇਹ ਵੀ ਨਹੀਂ ਕਹਿੰਦੇ ਮੂਹਰੇ ਲੱਗਣੇ, ਤਾਂ ਪਿੱਛੇ ਲੱਗ ਕੇ ਤੁਰਨ ਨੂੰ ਵੀ ਤਿਆਰ। ਸਾਡੇ ਕੋਈ ਐਸੀ ਉਹ ਨਹੀਂ, ਹਉਮੈ ਨਹੀਂ, ਕੋਈ ਸਾਡਾ ਨਿੱਜੀ ਹੋਰ ਮਫਾਦ ਨਹੀਂ। ਤੇ ਇਸ ਕਰਕੇ ਤੁਹਾਨੂੰ ਸਭ ਨੂੰ ਬੇਨਤੀ ਹੈ, ਨਾ ਹੀ ਇਹ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਤੇ ਬਾਹਲਾ ਵਿਸ਼ਵਾਸ ਕਰਨ ਦੀ ਲੋੜ ਨਹੀਂ। ਅੱਜ ਅੱਧੀਆਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ, ਅੱਧਾ ਸੋਸ਼ਲ ਮੀਡੀਆ ਅੱਧੇ ਨਾਲੋਂ ਵੱਧ ਵਿਕਿਆ ਹੋਇਆ। ਕਿਸੇ ਨਾ ਕਿਸੇ ਕੋਈ ਸਰਕਾਰ ਤੋਂ ਪੈਸੇ ਲੈਂਦਾ, ਕੋਈ ਕਿਸੇ ਪਾਰਟੀ ਤੋਂ ਪੈਸੇ ਲੈਂਦਾ। ਹੁਣ ਹਾਲਾਤ ਹੋ ਗਈ ਵੀ ਜਿਹੜੇ ਪਾਰਟੀ ਕੋਲ ਵਿਚਾਰੇ ਕੋਲ ਸਾਧਨ ਆਪਣੀ ਪਾਰਟੀ ਚਲਾਉਣ ਜੋਗੇ ਹੀ ਨੇ, ਉਹ ਕਿੱਥੋਂ ਇਹਨਾਂ ਨੂੰ ਪੈਸੇ ਸਾਡੇ ਵਰਗੇ ਪਾਰਟੀ ਆਪਣੀ ਕਿੱਥੋਂ ਦੇ ਦੂਗੀ? ਤੇ ਫਿਰ ਉਹਨਾਂ ਪਾਰਟੀਆਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਜਾਂ ਉਹਨਾਂ ਨੂੰ ਨੀਵਾਂ ਦਿਖਾਉਣ ਲਈ ਲੋਕਾਂ 'ਚ ਇੱਕ ਭਰਮ ਪੈਦਾ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਕਰਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੀ ਜ਼ਿਲ੍ਹੇ ਦੀ ਜੋ ਵਧੀਆ ਪਰਫਾਰਮੈਂਸ ਆਈ ਹੈ, ਠੀਕ ਹੈ, ਜ਼ਿਲ੍ਹਾ ਪਰਿਸ਼ਦ 'ਚ ਕਾਰਨ ਹੋਰ ਹੋ ਜਾਂਦੇ ਨੇ, ਇਹ ਤਾਂ ਲੋਕਾਂ ਨੂੰ ਹੀ ਨਹੀਂ ਪਤਾ ਹੁੰਦਾ। ਜਿੱਥੇ ਤਾਂ ਇੱਕ ਨਿਸ਼ਾਨ ਹੋਵੇ ਉੱਥੇ ਤਾਂ ਵੋਟਾਂ ਤਕਰੀਬਨ ਬਰਾਬਰ ਪੈ ਜਾਂਦੀਆਂ। ਹੁਣ ਕਈ ਐਸੇ ਵੀ ਪਿੰਡ ਨੇ ਜਿਹਦੇ 'ਚ ਬਲਾਕ ਸੰਮਤੀ ਤਾਂ ਤੁਸੀਂ ਜਿੱਤ ਗਏ, ਪਿੰਡ 'ਚੋਂ ਛੇ ਛੇ ਸੌ ਸੱਤ ਸੱਤ ਸੌ ਵੋਟ ਪਈ ਤੇ ਜ਼ਿਲ੍ਹਾ ਪਰਿਸ਼ਦ ਦਸ ਵੋਟਾਂ ਪਈਆਂ। ਹੁਣ ਦੱਸੋ ਕੀ ਕਰੋਗੇ? ਇਸੀ ਕਾਰਨ ਸੀ ਨਾ ਵੀ ਲੋਕਾਂ 'ਚ ਆਪਣੇ ਸਮਾਂ ਪੰਜ, ਆਪਣੇ ਕੋਲ ਦਿਨ ਹੀ ਪੰਜ ਸੀ, ਪੰਜ ਤਰੀਕ ਨੂੰ ਆਪਾਂ ਨੂੰ ਨਿਸ਼ਾਨ ਮਿਲੇ ਨੇ ਤੇ ਪੰਜ ਦਿਨ ਸਮਝੋ ਹਫ਼ਤੇ ਦਸ ਦਿਨ, ਹਫ਼ਤਾ ਵੀ ਨਹੀਂ ਸੀ ਆਪਣੇ ਕੋਲ ਚੋਣ ਪ੍ਰਚਾਰ ਕਰਨ ਨੂੰ। ਤੇ ਜਿਨ੍ਹਾਂ ਕੋਲ ਪੱਕੀਆਂ ਪਾਰਟੀਆਂ ਦੇ ਨਿਸ਼ਾਨ ਨੇ ਉਹਨਾਂ ਕੋਲ ਲੰਬਾ ਸਮਾਂ ਸੀ। ਪਰ ਇਹ ਸਾਰੀਆਂ ਹਾਲਾਤਾਂ ਦੇ ਬਾਵਜੂਦ ਜਿੰਨੀਆਂ ਵੋਟਾਂ ਲਈਆਂ ਤੇ ਜਿੰਨੀਆਂ ਸੀਟਾਂ ਜਿੱਤੀਆਂ, ਆਪਾਂ ਤੀਜੇ ਨੰਬਰ ਤੇ ਜ਼ਿਲ੍ਹੇ 'ਚ ਆਏ ਆ ਕਾਂਗਰਸ ਤੇ ਆਪ ਤੋਂ ਬਾਅਦ। ਇਹ ਕੋਈ ਛੋਟੀ ਪ੍ਰਾਪਤੀ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਤੁਹਾਡੀ ਮਿਹਨਤ, ਤੁਹਾਡਾ ਲੋਕਾਂ ਦੇ ਵਿੱਚ ਪਿਆਰ, ਜੇ ਮੈਂ ਕਹਾਂ ਸਾਡੀ ਕੋਈ ਦੇਣ ਨਹੀਂ, ਜਿਹੜੇ ਜਿਹੜੇ ਤੁਸੀਂ ਪਿੰਡਾਂ 'ਚੋਂ ਆਗੂ ਲੜੇ ਹੋ, ਜਿਨ੍ਹਾਂ ਨੇ ਜ਼ਮੀਨੀ ਪੱਧਰ ਤੇ ਲੜਾਈ ਲੜੀ ਹੈ, ਉਹਨਾਂ ਦੇ ਅੱਗੇ ਸਾਡਾ ਸਿਰ ਝੁਕਦਾ ਹੈ। ਸਮਾਂ ਕਿ ਮੈਂ ਤਾਂ ਸਮਾਂ ਵੀ ਨਹੀਂ ਦੇ ਸਕਿਆ, ਦੋ ਦਿਨ ਤਾਂ ਮੈਨੂੰ ਹੁਣ ਮਜਬੂਰੀ ਹੋ ਗਈ, ਮੇਰੀ ਸਕੀ ਸਾਲੀ ਦਾ ਵਿਆਹ ਸੀ, ਮੈਨੂੰ ਜਿਹੜਾ ਹੈ ਆਖਰੀ ਦੋ ਦਿਨ ਦੇ ਪ੍ਰਚਾਰ ਤਾਂ ਮੈਂ ਕਰ ਹੀ ਨਹੀਂ ਸਕਿਆ। ਪੰਜ ਦਿਨਾਂ ਮੈਂ ਲੱਗਦਾ ਪੰਜ ਦਿਨ ਤੋਂ ਵੱਧ ਮੈਂ ਪ੍ਰਚਾਰ ਨਹੀਂ ਕੀਤਾ, ਤੇ ਫੇਰ ਵੀ ਤੁਸੀਂ ਆਪਦੇ ਆਪਦੇ ਲੈਵਲ ਤੇ ਆਪਦੀ ਲੜਾਈ ਲੜੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਕਹਿਣਾ ਵੀ ਛੇ ਮਹੀਨਿਆਂ 'ਚ ਤੁਸੀਂ ਦੇਖੋ ਅਸੀਂ ਵਧੀਆ ਰਿਜ਼ਲਟ ਵੀ ਆਉਣਗੇ, ਲੋਕ ਵੀ ਤੁਹਾਡੇ ਨਾਲ ਤੁਰਨਗੇ। ਪੰਥਕ ਏਕਤਾ ਦੀ ਵੀ ਗੱਲ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ, ਨਾ ਪਿੱਛੇ ਹਟੀਏ। ਪੰਥ ਤੇ ਕੌਮ ਦੀ ਚੜ੍ਹਦੀ ਕਲਾ ਹੀ ਸਾਡੇ ਵਾਸਤੇ ਜ਼ਰੂਰੀ ਹੈ, ਪਰ ਸਾਡੇ ਵਾਸਤੇ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ ਦਾ ਹੁਕਮ, ਉਸ ਤੋਂ ਸਿਰਮੌਰ ਕੁਛ ਨਹੀਂ। ਸੱਤਾ ਦੀ ਪ੍ਰਾਪਤੀ, ਇਹ ਸਾਰੀਆਂ ਗੱਲਾਂ ਬਾਅਦ ਚ ਨੇ। ਤੇ ਜੇ ਅਸੀਂ ਸਾਡੇ ਅਕਾਲ ਤਖਤ ਸਾਹਿਬ ਦੀ ਉਸ ਸਰਵਉੱਚ ਸੰਸਥਾ ਨੂੰ ਜੇ ਅਸੀਂ ਨੀਵਾਂ ਕਰਤਾ, ਤਾਂ ਫਿਰ ਅਸੀਂ ਕੀ ਸਮਝਦੇ ਹਾਂ ਜਿਹੜੀ ਨਵੀਂ ਆਉਣ ਵਾਲੀ ਪੀੜ੍ਹੀਆਂ ਨੇ, ਕੀ ਉਹ ਕਦੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਗੀਆਂ? ਕੀ ਉਹ ਸੋਚਣਗੀਆਂ ਵੀ ਅਕਾਲ ਤਖਤ ਸਾਹਿਬ ਦਾ ਕੀ ਦਰਜਾ ਹੈਗਾ? ਸੋ ਇੱਕ ਅਸੀਂ ਸੰਕੇਤ ਦੇਣਾ ਹੈਗਾ, ਜੇ ਅਸੀਂ ਉਦਾਹਰਨ ਸੈੱਟ ਕਰਾਂਗੇ ਤਾਂ ਹੀ ਹੈ। ਸੋ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤੇ ਜਿਸ ਤਰ੍ਹਾਂ ਦਾ ਤੁਸੀਂ ਸਾਨੂੰ ਪਿਆਰ ਦਿੱਤਾ, ਮੇਰੇ ਕੋਲ ਦੇਖੋ ਤੁਹਾਡੇ ਵਾਸਤੇ ਜੇ ਮੈਂ ਕਹਾਂ ਸਾਡਾ ਇੱਕ ਖੂਨ ਦਾ ਕਤਰਾ ਵੀ ਅਸੀਂ ਤੁਹਾਡੇ ਵਾਸਤੇ ਲਾ ਦਈਏ ਤਾਂ ਘੱਟ ਹੋਏਗਾ। ਢੀਂਡਸਾ ਸਾਹਿਬ ਨੂੰ ਵੀ, ਉਹਨਾਂ ਤੋਂ ਬਾਅਦ ਵੀ ਤੁਸੀਂ ਜੋ ਪਿਆਰ ਤੇ ਸਤਿਕਾਰ ਦਿੱਤਾ ਹੈ, ਮੇਰਾ ਸੀਸ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਇਸੇ ਤਰ੍ਹਾਂ ਆਪਦਾ ਆਸ਼ੀਰਵਾਦ ਬਣਾਈ ਰੱਖੋ, ਗੁਰੂ ਮਹਾਰਾਜ ਕਿਰਪਾ ਕਰਨਗੇ। ਸੱਚੇ ਪਾਤਸ਼ਾਹ ਸੱਚ ਦੇ ਨਾਲ ਜੇ ਅਸੀਂ ਸੱਚੇ ਹੋਵਾਂਗੇ ਤਾਂ ਗੁਰੂ ਸਾਡੇ ਨਾਲ ਖੜੇਗਾ, ਜੇ ਅਸੀਂ ਝੂਠੇ ਹੋਵਾਂਗੇ ਤਾਂ ਫਿਰ ਜੋ ਹੋਣਾ ਹੈ ਉਹ ਤੁਹਾਡੇ ਸਾਹਮਣੇ ਹੀ ਹੈ, ਝੂਠੇ ਨਾਲ ਕੀ ਹੁੰਦਾ। ਤੇ ਇਸ ਲਈ ਤੁਹਾਡਾ ਇਹੀ ਮੈਂ ਜਿੱਥੇ ਤੁਹਾਡਾ ਧੰਨਵਾਦ ਵਿਸ਼ਵਾਸ ਦਿਵਾਉਣਾ, ਤੁਹਾਨੂੰ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਹੁਣ ਆ ਆਉਣ ਵਾਲਾ ਸਮਾਂ ਥੋੜਾ ਜਿਹਾ ਤਗੜੇ ਹੋ ਕੇ ਤੁਸੀਂ ਆਪਦੀ ਪਾਰਟੀ ਨੂੰ ਮਜ਼ਬੂਤ ਕਰਨ ਲਈ, ਕਿਉਂਕਿ ਹੁਣ ਆਪਾਂ ਤੁਰਨਾ ਹੈ, ਹੁਣ ਆਪਾਂ ਇਹ ਲੜਾਈ ਸ਼ੁਰੂ ਕਰਨੀ ਹੈ। ਪੰਜਾਬ ਦੇ ਮੁੱਦਿਆਂ ਦੀ ਲੜਾਈ, ਪੰਥਕ ਮੁੱਦਿਆਂ ਦੀ ਲੜਾਈ, ਪੰਜਾਬ ਦੇ ਮਸਲੇ ਨੇ, ਰੋਜ਼ ਨਵਾਂ ਮੁੱਦਾ ਆਉਂਦਾ, ਉਹ ਚੀਜ਼ ਦੇ ਉੱਤੇ ਆਪਾਂ ਦ੍ਰਿੜਤਾ ਨਾਲ ਤੁਹਾਡੇ ਸਾਥ ਦੇ ਨਾਲ ਹੀ ਅਸੀਂ ਲੜ ਸਕਦੇ ਹਾਂ।
ਮੈਨੂੰ ਬੜਾ ਫਖਰ ਹੈ ਕਿ ਅੱਜ ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਵਾਅਦਾ ਅਨੰਦਪੁਰ ਦੀ ਧਰਤੀ ਤੇ ਕੀਤਾ ਸੀਗਾ, ਜਿਹੜਾ ਵਾਅਦਾ ਉਹਨਾਂ ਨੇ ਅਨੰਦਪੁਰ ਦੀ ਲੱਗੀ ਜਿਹੜੀ ਅਸੈਂਬਲੀ ਸੀ ਪੰਜਾਬ ਵਿਧਾਨ ਸਭਾ, ਉਹਦੇ ਵਿੱਚ ਕੀਤਾ ਸੀਗਾ, ਉਹ ਵਾਅਦੇ ਨੂੰ ਅੱਜ ਅਮਲੀ ਜਾਮਾ ਉਹਨਾਂ ਨੇ ਪਹੁੰਚਾ ਦਿੱਤਾ। ਅੱਜ ਉਹਨਾਂ ਨੇ ਉਹਦਾ ਨੋਟੀਫਿਕੇਸ਼ਨ ਜਿਹੜਾ ਕਰਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।
ਬਹੁਤ ਸਾਰੇ ਪੰਜਾਬ ਦੇ ਮੁੱਖ ਮੰਤਰੀ ਆਏ ਜਿਹੜੇ ਹਮੇਸ਼ਾ ਕਹਿੰਦੇ ਰਹੇ ਕਿ ਅਸੀਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦੇ ਦਾਂਗੇ, ਅਨੰਦਪੁਰ ਸਾਹਿਬ ਨੂੰ ਦੇ ਦਾਂਗੇ, ਤਲਵੰਡੀ ਸਾਬੋ ਦੇ ਦਾਂਗੇ, ਕਿਸੇ ਨੇ ਨਹੀਂ ਕੀਤਾ। ਪਰ ਇਹ ਤਿੰਨੇ ਸਿੱਖ ਧਰਮ ਦੇ ਤਖਤ ਜਿਹੜੇ ਆ ਪੰਜਾਬ ਦੀ ਧਰਤੀ ਤੇ ਪੈਂਦੇ ਆ, ਔਰ ਤਿੰਨਾਂ ਸ਼ਹਿਰਾਂ ਨੂੰ ਸੀਐਮ ਸਾਹਿਬ ਨੇ ਪਵਿੱਤਰ ਸ਼ਹਿਰ ਜਿਹੜਾ ਉਹ ਕਰਾਰ ਦੇ ਕੇ ਉਹਦਾ ਅੱਜ ਨੋਟੀਫਿਕੇਸ਼ਨ ਜਿਹੜਾ ਕਰਤਾ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਔਰ ਦੁਨੀਆ ਭਰ ਦੇ ਸਿੱਖਾਂ ਨੂੰ ਵਧਾਈ ਦੇਣਾ ਚਾਹੁੰਦਾ, ਦੁਨੀਆ ਭਰ ਦੇ ਪੰਜਾਬੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਮੇਰੇ ਮੁੱਖ ਮੰਤਰੀ ਨੇ, ਸਾਡੇ ਮੁੱਖ ਮੰਤਰੀ ਨੇ ਜੋ ਕਿਹਾ ਸੀਗਾ ਉਹ ਕਰਕੇ ਦਿਖਾਤਾ। ਬਹੁਤ ਸਾਰੇ ਮੁੱਖ ਮੰਤਰੀ ਜਿਹੜੇ ਪੰਥ ਦੀ ਸਿਆਸਤ ਕਰਦੇ ਸੀ, ਉਹ ਆਪਣੇ ਲਈ ਫਖਰੇ ਕੌਮ ਦਾ ਅਵਾਰਡ ਤਾਂ ਲੱਭਦੇ ਰਹੇ, ਪਰ ਉਹਨਾਂ ਨੇ ਇਹ ਸ਼ਹਿਰਾਂ ਨੂੰ, ਇਹ ਤਖਤ ਵਾਲੇ ਸ਼ਹਿਰਾਂ ਨੂੰ ਜਿਹੜਾ ਕਦੀ ਪਵਿੱਤਰ ਕਰਾਰ ਨਹੀਂ ਸੀ ਦਿੱਤਾ, ਜਦੋਂ ਕਿ ਉਹਨਾਂ ਦੇ ਹਰ ਚੋਣ ਮੈਨੀਫੈਸਟੋ ਦੇ ਵਿੱਚ ਹੁੰਦਾ ਸੀਗਾ। ਪਰ ਅੱਜ ਸਾਡੇ ਮੁੱਖ ਮੰਤਰੀ ਨੇ ਜੋ ਕਿਹਾ ਸੀਗਾ ਉਹ ਕਰ ਦਿੱਤਾ, ਉਹ ਕਰਕੇ ਦਿਖਾਇਆ। ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਇਸ ਤਖਤਾਂ ਨੂੰ, ਤਖਤਾਂ ਵਾਲੇ ਸ਼ਹਿਰਾਂ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਕਰਾਰ ਦੇ ਕੇ ਅੱਜ ਉਹਦਾ ਨੋਟੀਫਿਕੇਸ਼ਨ ਕਰਦਾ।
ਆਉਣ ਵਾਲੇ ਦਿਨਾਂ 'ਚ ਉਹਦਾ ਵੀ ਪ੍ਰਬੰਧ ਕੀਤਾ ਜਾਊਗਾ। ਜਿਹੜੇ ਜਿਹੜੇ ਸ਼ਹਿਰਾਂ 'ਚ ਕੋਈ ਗੰਦਗੀ ਦੇ ਢੇਰ ਨੇ ਜਾਂ ਸਟਰੀਟ ਲਾਈਟਾਂ ਦੀ ਪ੍ਰੋਬਲਮ ਹੈ, ਸੀਵਰੇਜ ਦੀ ਪ੍ਰੋਬਲਮ ਹੈ, ਸਰਕਾਰ ਕੋਲੇ ਬਜਟ ਦੀ ਮੈਂ ਪੌਣੇ ਚਾਰ ਸਾਲ ਹੋ ਗਏ ਜੀ, ਕੋਈ ਕਦੇ ਮੇਰੇ ਮੂੰਹੋਂ ਸੁਣਿਆ ਕਿ ਬਜਟ ਦੀ ਕਮੀ ਹੈ? ਠੀਕ ਹੈ ਨਾ? ਇਹ ਇਹ ਕਹੀ ਜਾਂਦੇ ਰਹਿੰਦੇ ਆ, ਉਹ ਕਰਜ਼ਾ ਚੜਾਤਾ। ਇਹ ਕੱਲ ਰਾਤ ਵੀ ਕਿਹੜਾ ਬੋਲੀ ਜਾਂਦਾ ਸੀ ਕਾਂਗਰਸ ਵਾਲਾ, ਚਾਰ ਲੱਖ ਦਾ ਕਰਜ਼ਾ ਚੜਾਤਾ। ਮੈਂ ਚੜਾਤਾ ਜੀ? ਇਹ ਆਪ ਕਿੰਨਾ ਛੱਡ ਕੇ ਗਏ ਨੇ? ਅਸੀਂ ਤਾਂ ਕਰਜ਼ੇ ਲਾਹ ਰਹੇ ਹਾਂ। ਅਸੀਂ ਅਸੀਂ ਬਿਜਲੀ ਬੋਰਡ ਨੂੰ ਬੇਲ ਆਊਟ ਕਰ ਰਹੇ ਹਾਂ, ਬਿਜਲੀ ਬੋਰਡ ਦਾ ਕਰਜ਼ਾ ਜਿਹੜਾ ਦੇਣਾ ਸੀ ਉਹ ਲਾਹ ਰਹੇ ਹਾਂ। ਅਸੀਂ ਮਤਲਬ ਸਰਕਾਰ ਦੇ ਮਾਰਕਫੈਡ ਦੇ ਸ਼ੂਗਰ ਸ਼ੂਗਰ ਫੈਡ ਦਾ ਕਰਜ਼ਾ ਅਸੀਂ ਲਾਹ ਰਹੇ ਹਾਂ। ਅਸੀਂ ਬਹੁਤ ਸਾਰੇ ਕਰਜ਼ੇ ਲਾਹ ਵੀ ਰਹੇ ਹਾਂ ਕਿ ਤਾਂ ਕਿ ਜਿਹੜਾ ਇਹ ਪੁਰਾਣੇ ਕਰਜ਼ੇ ਚੜ੍ਹਾ ਕੇ ਗਏ ਨੇ ਉਹ ਉਹਨਾਂ ਦਾ ਜਿਹੜਾ ਕੁਝ ਕੋਈ ਨਾ ਕੋਈ ਹੱਲ ਕੀਤਾ ਜਾ ਸਕੇ। ਤੇ ਨਵੀਆਂ ਸਕੀਮਾਂ ਅਸੀਂ ਰੋਕ ਨਹੀਂ ਰਹੇ ਕੋਈ ਵੀ। ਅਠਵੰਜਾ ਹਜ਼ਾਰ ਨੌਕਰੀਆਂ ਮਿਲ ਗਈਆਂ, ਕਿੱਥੋਂ ਮਿਲ ਗਈਆਂ? ਸਕੂਲ ਬਣ ਗਏ, ਠੀਕ ਹੈ, ਸੜਕਾਂ ਬਣ ਰਹੀਆਂ ਤਰਤਾਲੀ ਹਜ਼ਾਰ, ਕਿੱਥੋਂ ਬਣ ਗਈਆਂ? ਉਹ ਕੋਈ ਅਸੀਂ ਕੋਈ ਆਪ ਤਾਂ ਨਹੀਂ ਮਸ਼ੀਨ ਲਾਈ ਹੋਈ ਨਾ, ਹੈਗਾ ਤਾਂ ਇਸੇ ਫਾਈਨਾਂਸ ਨੂੰ ਮੈਨੇਜ ਕਰ ਰਹੇ ਹਾਂ। ਸੋ ਅਸੀਂ ਪੰਜਾਬ ਦੀ ਤਰੱਕੀ ਵਾਸਤੇ ਕਿਤੋਂ ਵੀ ਕਰੀਏ, ਅਸੀਂ ਪੰਜਾਬ ਦੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਵੀ ਉੱਚਾ ਚੱਕ ਰਹੇ ਹਾਂ। ਤੇ ਪਹਿਲਾਂ ਕਦੇ ਸੁਣਿਆ ਸੀਗਾ ਕਿ ਪਾਇਲਟ ਜਿਹੜੇ ਬਣ ਰਹੇ ਨੇ ਬੱਚੇ, ਉਹਨਾਂ ਵਾਸਤੇ ਸੱਤ ਜਹਾਜ਼ ਵੀ ਲਿਆਂਦੇ ਨੇ ਟ੍ਰੇਨਿੰਗ ਤੇ ਇੱਥੇ ਸਾਡੇ ਬੱਚੇ ਦਿੜਬੇ ਦੇ ਮੈਨੂੰ ਮਿਲੇ, ਭਵਾਨੀਗੜ੍ਹ ਦੀ ਕੁੜੀ ਮਿਲੀ, ਧਰਮਗੜ੍ਹ ਦਾ ਬੱਚਾ ਮਿਲਿਆ ਇੱਕ, ਹੈ ਨਾ, ਟਾਹਲੀਆਂ ਪਿੰਡ ਹੈ ਬੁਢਲਾਡੇ ਕੋਲੇ, ਉੱਥੋਂ ਦਾ ਇੱਕ ਬੱਚੀ ਬੱਚੀ ਮਿਲੀ, ਠੀਕ ਹੈ, ਮਲੋਟ ਦਾ ਮੁੰਡਾ ਮਿਲਿਆ। ਸਾਡੇ ਬੱਚੇ ਜਿਹੜੇ ਨੇ ਉਹ ਇਸ ਲੈਵਲ ਦੀਆਂ ਨੌਕਰੀਆਂ, ਸੁਪਨੇ ਲੈਣਾ ਕਿਹਦਾ ਹੱਕ ਨਹੀਂ ਹੈਗਾ? ਸਿਰਫ ਇਹ ਥੋੜ੍ਹੀ ਹੈ ਕਿ ਵੱਡੇ ਵੱਡੇ ਬੰਦੇ, ਅਮੀਰ ਬੰਦਿਆਂ ਨੂੰ ਹੀ ਸਬਸਿਡੀਆਂ ਦੇਈ ਜਾਓ। ਸੋ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਕੋਈ ਛੋਟਾ ਸ਼ਹਿਰ, ਕੋਈ ਕਸਬਾ, ਜਿੱਥੇ ਵੀ ਕੋਈ ਕੋਈ ਲੋੜ ਹੈ ਕਿਸੇ ਕਿਸਮ ਦੀ, ਇਹ ਨਹੀਂ ਦੇਖਦੇ ਅਸੀਂ ਕਿ ਐਮਸੀ ਕਿਹਦੇ ਨੇ ਜਾਂ ਸਰਪੰਚ ਕਿਹਦਾ। ਇਹ ਇਹ ਵੋਟਾਂ ਵੇਲੇ ਦੋ ਚਾਰ ਦਿਨ, ਪੰਦਰਾਂ ਦਿਨ ਹੁੰਦੀਆਂ ਨੇ, ਉਹ ਤੋਂ ਬਾਅਦ ਜਦੋਂ ਤੁਸੀਂ, ਮੈਂ ਅੱਜ ਵੀ ਇਹੀ ਕਿਹਾ ਸਾਡੇ ਜਿਹੜੇ ਜਿੱਤੇ ਹੋਏ ਨੇ ਕਿ ਤੁਸੀਂ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ ਉਹਨਾਂ ਦੇ ਵੀ ਤੁਸੀਂ ਹੁਣ ਚੁਣੇ ਹੋਏ ਨੁਮਾਇੰਦੇ ਹੋ। ਇਸ ਕਰਕੇ ਕੋਈ ਇਸ ਤਰ੍ਹਾਂ ਦਾ ਭੇਦਭਾਵ ਨਹੀਂ ਰੱਖਣਾ ਕਿ ਇਸ ਗਲੀ 'ਚੋਂ ਵੋਟਾਂ ਨਹੀਂ ਪਈਆਂ, ਇਹ ਗਲੀ ਪੱਕੀ ਨਹੀਂ ਕਰਨੀ। ਸਾਰਿਆਂ ਦੇ ਹੀ ਕੰਮ ਕਰਨਾ ਤਾਂ ਕਿ ਆਪਾਂ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ।
ਤੁਸੀਂ ਅਗਨੀਵੀਰ ਦੀ ਗੱਲ ਕੀਤੀ ਸੀ ਕਿ ਹੁਣ।
ਉਹ ਤਿੰਨ ਸਾਲਾਂ ਬਾਅਦ ਕੀ ਫਿਰ ਉਹ ਸੋਚਿਆ ਜਿਹੜੇ ਸਭ ਤੋਂ ਜ਼ਿਆਦਾ ਅ, ਨੌਜਵਾਨ ਪੰਜਾਬ ਤੋਂ ਸੀ, ਤੁਸੀਂ ਜ਼ਿਕਰ ਵੀ ਕਰਿਆ ਸੀ ਕਿ ਹੁਣ ਉਹਨਾਂ ਨੂੰ
ਇੱਕ ਮਿੰਟ ਠਹਿਰ ਜਾਓ ਸਰ।
ਅਪ੍ਰੈਲ ਦੇ ਵਿੱਚ ਆ ਜਾਣਗੇ ਉਹ ਪਹਿਲਾ ਬੈਚ, ਅਪ੍ਰੈਲ ਮਈ ਚ ਰਿਟਾਇਰ ਹੋ ਕੇ ਆ ਰਹੇ।
ਕਿਹਾ ਕਿ ਉਹਨਾਂ ਨੂੰ
ਮਿਲਦੇ ਆ ਜੀ, ਮਿਲ ਕੇ ਗੱਲ ਕਰਾਂਗੇ ਉਹਨਾਂ ਨਾਲ, ਕੀ ਕਹਿਣਾ, ਕੀ ਕਰਨਾ ਚਾਹੁੰਦੇ ਨੇ।
ਮਾਨ ਸਾਹਿਬ, ਤੁਸੀਂ ਇੱਕ ਵਾਰ ਕਿਹਾ ਵੀ ਇਸ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਤੋਂ ਮੁਕਤ ਕਰਾਂਗੇ, ਲੇਕਿਨ ਉਸ ਦੇ ਬਾਵਜੂਦ ਵੀ ਭ੍ਰਿਸ਼ਟਾਚਾਰ ਤਹਿਸੀਲ ਚ ਹੋਰ ਪਾਸੇ ਚ- ਚਾਰੋਂ ਪਾਸੇ ਚੱਲ ਰਿਹਾ।
ਤੁਹਾਡੇ ਤੋਂ ਕਿਹਨੇ ਪੈਸੇ ਲਏ ਜੀ, ਦੱਸੋ?
ਹਾਂਜੀ, ਸਾਤੋਂ ਮੰਗੇ, ਲੋਕ ਦੱਸਦੇ ਨਹੀਂ, ਸ਼ਿਕਾਇਤਾਂ ਕਰਦੇ ਆ ਸਾਤੋਂ।
ਤੁਹਾਡੇ ਤੋਂ ਮੰਗੇ ਕਿਸੇ ਨੇ? ਨਹੀਂ, ਦੱਸੋ ਜੀ ਮੈਨੂੰ। ਮੇਰੇ ਕੋਲ ਤਾਂ ਸ਼ਿਕਾਇਤ ਆਈ ਨਹੀਂ ਕੋਈ। ਮੇਰੇ ਕੋਲ ਤਾਂ ਲੋਕਾਂ ਦੇ ਫੋਨ ਆਉਂਦੇ ਨੇ ਕਿ ਆਹ ਮੰਗਦਾ ਸੀ ਤੇ ਅੰਦਰ ਕਰਤਾ ਜੀ। ਠੀਕ ਹੈ ਨਾ? ਈ ਰਜਿਸਟਰੀਆਂ ਹੋ ਗਈਆਂ ਜੀ। ਹੁਣ ਤੁਸੀਂ ਈ ਰਜਿਸਟਰੀਆਂ ਜਿਹੜੀਆਂ ਨੇ ਉਹ ਉਹਦੇ ਵਾਸਤੇ ਇੱਥੇ ਆਉਣ ਦੀ ਲੋੜ ਨਹੀਂ। ਵਸੀਕਾ ਨਵੀਸ ਜਿਹੜੇ ਪੈਸੇ ਮੰਗਦੇ ਹੁੰਦੇ ਸੀ, ਮੈਨੂੰ ਵੀ ਪਤਾ, ਮੈਂ ਰਜਿਸਟਰੀਆਂ ਕਰਾਉਣ ਆਉਂਦਾ ਰਿਹਾ ਜੀ, ਠੀਕ ਹੈ ਨਾ? ਤੇ ਉਹ ਹੁਣ ਤੁਸੀਂ ਘਰੋਂ ਹੀ ਰਜਿਸਟਰੀ ਆਪ ਲਿਖ ਕੇ ਲੈ ਕੇ ਆ ਸਕਦੇ ਹੋ, ਜਾਂ ਉੱਥੇ ਜਿਹੜਾ ਕਚਹਿਰੀ 'ਚ ਫੋਟੋ ਖਿਚਾਉਣ ਆਉਂਦੇ ਹੋ ਤਾਂ ਤੁਹਾਨੂੰ ਪ੍ਰੋਪਰ ਟਾਈਮ ਮਿਲਦਾ ਕਿ ਸਵਾ ਦੋ ਤੋਂ ਢਾਈ ਵਜੇ ਤੱਕ ਤੁਸੀਂ ਆ ਜਾਓ, ਪੰਦਰਾਂ ਮਿੰਟ ਤੁਹਾਡੀ ਰਜਿਸਟਰੀ ਹੋ ਕੇ ਬਾਹਰ ਹੋ ਜਾਊਗੀ। ਵੀਹ ਤੋਂ ਬਾਈ ਮਿੰਟ ਲੱਗਦੇ ਆ ਜੀ ਗੱਡੀ ਖੜਾਉਣ ਤੋਂ ਲੈ ਕੇ ਦੁਬਾਰਾ ਗੱਡੀ 'ਚ ਬੈਠਣ ਤੱਕ ਰਜਿਸਟਰੀ ਹੋਣ ਤੇ, ਠੀਕ ਹੈ ਨਾ? ਈ ਰਜਿਸਟਰੀਆਂ ਹੋ ਗਈਆਂ, ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੋਰਟਲ ਖੁੱਲ ਗਏ, ਕਿਉਂਕਿ ਜ਼ਮਾਨੇ ਦੇ ਮੁਤਾਬਕ ਚੱਲਣਾ ਪਊਗਾ, ਆਨਲਾਈਨ ਹੋਣ ਲੱਗ ਗਏ। ਅਸੀਂ ਤਾਂ ਦਫ਼ਤਰ ਬੰਦ ਕਰ ਰਹੇ ਹਾਂ। ਆਰਟੀਏ ਲੁਧਿਆਣੇ ਦੀਆਂ ਨੱਬੇ ਪਰਸੈਂਟ ਸੇਵਾਵਾਂ ਬੰਦ ਕਰਤੀਆਂ, ਕਿਉਂਕਿ ਲੋੜ ਹੀ ਨਹੀਂ। ਲੋਕ ਆਪਣਾ ਲਾਇਸੈਂਸ ਅਪਗ੍ਰੇਡ ਕਰਾਉਣਾ, ਤੁਸੀਂ ਪੋਰਟਲ ਤੇ ਜਾ ਕੇ ਅਪਗ੍ਰੇਡ ਕਰ ਲਓ, ਭਰ ਦਿਓ ਸਾਰੀ ਇਨਫੋਰਮੇਸ਼ਨ। ਸੋ ਭ੍ਰਿਸ਼ਟਾਚਾਰ ਜਿਹੜਾ ਉਹ ਜੜ੍ਹਾਂ 'ਚ ਬੈਠਿਆ ਹੋਇਆ, ਉਹਨੂੰ ਖਤਮ ਕਰਨ ਲੱਗੇ ਹੋਏ ਆ। ਵੀ ਨਾਸ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ, ਪਰ ਹਾਂ ਕੋਸ਼ਿਸ਼ਾਂ ਸਾਡੇ ਵੱਲੋਂ ਜਾਰੀ ਨੇ ਜੀ।
ਚਾਰ ਸਾਲ ਤਾਂ ਇੱਕ ਸਾਲ ਰਹਿ ਗਿਆ ਤੁਹਾਡਾ, ਇੱਕ ਸਾਲ 'ਚ
ਏ ਆਈ ਦਾ।
ਸਰ, ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਜੀ,
ਕੀ ਬਣੂਗਾ?
ਹਾਂਜੀ
ਉਹਦੇ ਵਿੱਚ ਮਨਰੇਗਾ ਜਿਹੜਾ ਨਾਮ ਚੇਂਜ ਕੀਤਾ, ਆਪਾਂ ਮਤਾ ਲਿਆ ਰਹੀ ਹੈ ਪੰਜਾਬ ਸਰਕਾਰ ਉਹਦੇ?
ਹਾਂਜੀ, ਅਸੀਂ ਤਾਂ ਇਹ ਕਹਿੰਦੇ ਨਾਮ, ਮੈਨੂੰ ਨਾਮ ਨਾਲ ਕੋਈ ਮਤਲਬ ਨਹੀਂ। ਤੁਸੀਂ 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 ਇਲਾਹਾਬਾਦ ਦਾ ਨਾਮ ਪ੍ਰਯਾਗਰਾਜ ਕਰਤਾ, ਲੋਕਾਂ ਦੀ ਜ਼ਿੰਦਗੀ ਸੁਧਰ ਗਈ। ਤੁਸੀਂ ਸਰਾਏ ਕਾਲੇ ਖਾਂ ਇੱਕ ਸਟੇਸ਼ਨ ਸੀਗਾ, ਉਹ ਉਹਦਾ ਨਾਂ ਦੀਨ ਦਿਆਲ ਉਪਾਧਿਆਇ ਕਰਤਾ, ਉੱਥੇ ਸਫਾਈ ਹੋ ਗਈ ਜੀ। ਫਿਰ ਇਹ ਤਾਂ ਸ਼ੁਕਰ ਕਰੋ ਹਜੇ ਮੁਲਕ ਦਾ ਨਾਂ ਨਹੀਂ ਬਦਲਿਆ, ਹੈ ਨਾ? ਨਾਂ ਬਦਲਣਾ ਕੀ ਹੋ ਜਾਊਗਾ? ਨਾ ਜਿਹੜੇ ਜਿਹੜੇ ਦਿਹਾੜੀਦਾਰ ਨੇ ਉਹਨਾਂ ਨਾਲ ਗੱਲ ਕਰਿਓ ਲਾਲੀ ਤੁਸੀਂ ਜਾ ਕੇ। ਦਿਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ? ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਸਾਡੇ ਚੁੱਲ੍ਹੇ 'ਚ ਰੋਟੀ ਪੱਕ ਜੂਗੀ, ਸਾਡੀ ਦਿਹਾੜੀ ਵੱਧ ਜੂਗੀ। ਆ ਇਹੀ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਉਹ ਨਾਂ 'ਚ ਹੀ ਉਲਝੇ ਪਏ ਨੇ। ਜਿਹੜਾ ਅੰਦਰ ਕਰਕੇ ਕੰਮ ਇਹ, ਉਹਦਾ ਵਿਰੋਧ ਕਰੋ। ਜਿਹੜੀ ਸਕੀਮ ਜਿਹੜੀ ਹੈ ਉਹਦੇ ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੋਕ ਲਿਆ।
ਇੱਕ ਸਰ, ਬਿਜਲੀ ਸੋਧ ਬਿੱਲ ਹੈ ਜਿਹੜਾ ਵੀ, ਉਹਦੇ ਖਿਲਾਫ ਵੀ ਆਪਾਂ ਮਤਾ ਲਿਆ ਰਹੇ ਹਾਂ ਜਾਂ ਨਹੀਂ?
ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ 'ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ ਸੀ, ਹਰੇਕ ਫੈਸਲੇ ਦਾ ਵਿਰੋਧ ਕਰਾਂਗੇ।
ਸਰ, ਬੀਮਾ ਯੋਜਨਾ ਕਦੋਂ ਲੈ ਕੇ ਆ ਰਹੇ ਹੋ ਜੀ?
ਤੇ ਜਿਹੜਾ ਤੁਸੀਂ
ਯੋਜਨਾ ਸ਼ੁਰੂ ਹੋ ਰਹੀ ਹੈ ਸਰ ਜਨਵਰੀ ਤੋਂ?
ਹਾਂਜੀ, ਉਹ ਜਿਹੜਾ ਮੈਂ ਹਰ ਘਰ ਦਾ ਦਸ ਲੱਖ ਰੁਪਏ ਦਾ ਜਿਹੜਾ ਯੋਜਨਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗੀ ਤੇ ਉਹ ਉਹ ਜਿਹੜਾ ਦਸ ਲੱਖ ਰੁਪਏ ਦਾ ਇਲਾਜ ਜਿਹੜਾ ਉਹ ਫ੍ਰੀ ਹੋਣ ਲੱਗ ਜਾਊਗਾ। ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਲੋਕ ਪੱਖੀ ਜਿਹੜੀਆਂ ਨੇ ਉਹ ਆਉਣਗੀਆਂ ਤੇ ਬਜਟ ਸੈਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਂ ਲਈ ਸਹੂਲਤਾਂ ਵਾਲਾ ਬਜਟ ਜਿਹੜਾ ਉਹ।
ਸੀਐਮ ਸਾਹਿਬ, ਏਆਈ ਦੇ ਰਾਹੀਂ ਲਗਾਤਾਰ ਵੀਡੀਓ ਦੇ ਰਾਹੀਂ ਆਮ ਆਦਮੀ ਪਾਰਟੀ ਦੇ ਉੱਤੇ ਹਮਲਾ ਕੀਤਾ ਜਾ ਰਿਹਾ।
ਚਰਚਾਵਾਂ ਚੱਲ ਰਹੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ
ਅਕਾਲੀ ਦਲ ਵੱਲੋਂ ਇੱਕ ਹੋਰ ਵੀਡੀਓ ਜਾਰੀ ਕੀਤੀ ਗਈ ਜਿਸ 'ਚ ਟਰਾਲੀ ਤੇ ਵੋਟ ਚੋਰੀ ਕੀਤੀ ਦਿਖਾਈ ਜਾ ਰਹੀ ਤੇ ਸਿੱਧੀ ਸੀਐਮ ਹਾਊਸ ਦੇ ਵਿੱਚ ਦਿਖਾਈ ਜਾ ਰਹੀ, ਬਕਾਇਦਾ ਉਹਦੇ ਤੇ ਲਿਖਿਆ ਵੀ ਗਿਆ।
ਥੋੜੀ ਦੇਰ
ਅਕਾਲੀ ਦਲ ਵੱਲੋਂ ਲਗਾਤਾਰ ਇਦਾਂ ਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ, ਕਦੇ ਡਾਇਨਾਸੌਰ ਦੀ ਵੀਡੀਓ ਆ ਰਹੀ ਹੈ।
ਅਕਾਲੀ ਦਲ ਇੱਕ ਵੀਡੀਓ ਕੰਪਨੀ ਬਣ ਕੇ ਰਹਿ ਗਈ ਹੁਣ। ਉਹਦੇ ਤੋਂ ਤੁਸੀਂ ਵੀ ਬਣਵਾਉਣੀਆਂ ਨੇ ਕੋਈ ਵੀਡੀਓ ਵੀਡੀਓ ਤੁਸੀਂ ਬਣਵਾ ਲਿਆ ਕਰੋ, ਬੜਾ ਵਧੀਆ ਉਹਨਾਂ ਦਾ ਐਡੀਟਿੰਗ ਦੇ ਟੇਬਲ ਟੂਬਲ ਲਾ ਲਏ ਉਹਨਾਂ ਨੇ ਤੇ ਉਹਨਾਂ ਕੋਲੇ ਸਿਸਟਮ ਵਧੀਆ ਹੈ, ਗਾਲਾਂ ਗੂਲਾਂ ਕਢਾਉਣ ਵਾਲੇ ਵੀ ਉਹਨਾਂ ਕੋਲ ਚੰਗੇ ਨੇ, ਠੀਕ ਹੈ ਨਾ। ਸੋ ਅਕਾਲੀ ਦਲ ਜਿਹੜੀ ਹੈ ਉਹ ਏ ਆਈ ਬਣ ਗਈ, ਠੀਕ ਹੈ। ਅਕਾਲੀ ਜਿਹੜਾ ਹੈ ਉਹ ਜਿਹੜਾ ਏ ਹੈ ਉਹ ਏ ਆਈ ਦੇ ਨਾਲ ਸੰਬੰਧਿਤ ਹੋ ਗਿਆ। ਡਾਇਨਾਸੌਰ ਜਿਹੇ ਬੁਲਾਈ ਜਾਂਦੇ ਆ, ਹਨਾ। ਜਿਹੜੇ ਮੁੱਦੇ ਸੀ ਜਿਨ੍ਹਾਂ ਕੰਮਾਂ ਵਾਸਤੇ ਅਕਾਲੀ ਦਲ ਬਣਿਆ ਸੀ ਉਹ ਤਾਂ ਭੁੱਲ ਗਏ ਸਾਰੇ, ਠੀਕ ਹੈ ਨਾ। ਤੇ ਆਮ ਆਦਮੀ ਪਾਰਟੀ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ, ਜਿਹੜੀ ਐਡਵਾਂਸ ਟੈਕਨੋਲੋਜੀ ਦੀਆਂ ਗੱਲਾਂ ਕਰ ਰਹੀ ਹੈ। ਤੇ ਸਾਡੇ ਕੇਰਲਾ ਦੇ ਵਿੱਚ ਵੀ ਹੁਣ ਸਾਡੇ ਤਿੰਨ ਲੇਡੀਜ਼ ਸਾਡੀਆਂ ਲੋਕਲ ਇਲੈਕਸ਼ਨਾਂ ਜਿੱਤੀਆਂ ਨੇ। ਸਾਡੀ ਪਾਰਟੀ ਤਾਂ ਵੱਧ ਰਹੀ ਹੈ। ਇਹ ਆ ਕਿਤੋਂ ਦੋ ਜਿੱਤ ਕੇ, ਕਿਤੋਂ ਪੰਜ ਜਿੱਤ ਕੇ ਕਹਿੰਦੇ ਨੇ ਆ ਗਏ, ਆ ਗਏ, ਆ ਗਏ। ਤੇ ਸੁਖਬੀਰ ਬਾਦਲ ਨੂੰ ਹੁਣ ਪਤਾ ਲੱਗ ਗਿਆ, ਜੇ ਉਹ ਵੋਟਾਂ ਦੇ ਪਹਿਲੇ ਤਾਂ ਕੋਈ ਇਲਾਕਾ ਜਿੱਤੇ ਨਹੀਂ ਹੈਗੇ ਖਾਸ ਵੀ, ਮਤਲਬ ਇੱਕ ਪੂਰਾ ਇਲਾਕਾ ਜਿੱਤ ਗਏ ਹੁਣ ਵਿਧਾਨ ਸਭਾ ਦਾ, ਫਿਰ ਵੀ ਆਪਾਂ ਇਕੱਠੇ ਕਰ ਲੈਂਦੇ, ਚਲੋ ਇੱਧਰੋਂ ਇੱਧਰੋਂ ਐਂ ਕਰਕੇ ਇਹਨਾਂ ਦੀਆਂ ਸਾਢੇ ਚਾਰ ਸੀਟਾਂ ਬਣਦੀਆਂ ਨੇ, ਇਹ ਉਹੀ ਉੱਥੇ ਹੀ ਖੜੇ ਨੇ, ਢਾਈ, ਸਾਢੇ ਚਾਰ, ਪੌਣੇ ਤਿੰਨ, ਇਹ ਉੱਥੇ ਖੜੇ ਨੇ। ਤੇ ਮੈਂ ਤਾਂ ਕਹਿੰਦਾ ਜੀ ਇਹ ਏ ਆਈ ਊਈ ਤੇ ਲੱਗੇ ਰਹਿਣ, ਵੀਡੀਓ ਵੀਡੀਓ ਬਣਾਉਂਦੇ ਰਹਿਣ, ਆਪਦਾ ਕੰਮ ਤੇ ਲੱਗੇ ਰਹਿਣ ਜਿਹੜਾ ਕੰਮ ਵਾਸਤੇ ਇਹਨਾਂ ਨੇ ਕੋਈ ਉੱਥੇ ਟਰੋਲ ਆਰਮੀ ਉਰਮੀ ਰੱਖੀ ਹੋਈ ਹੈ ਕਿਤੇ, ਅੱਠ ਨੌ ਸੌ ਬੰਦੇ ਨੂੰ ਕੰਮ ਦੇ ਰੱਖਿਆ। ਚਲੋ ਸ਼ੁਕਰ ਹੈ ਸਾਥੋਂ ਡਰਦਿਆਂ ਨੇ ਕੰਮ ਤਾਂ ਦੇ ਰੱਖਿਆ। ਉਹ ਕਿਸੇ ਮੈਨੂੰ ਕਿਸੇ ਨੇ ਭੇਜਿਆ, ਸੁਖਬੀਰ ਬਾਦਲ ਕਿਸੇ ਬਜ਼ੁਰਗ ਦੇ ਪੈਰੀਂ ਹੱਥ ਲਾਉਂਦਾ ਸੀ ਉਹ ਆ ਵੋਟਾਂ ਵੇਲੇ, ਉਹ ਬਜ਼ੁਰਗ ਕਹਿੰਦਾ ਜਿਉਂਦਾ ਰਿਹਾ ਭਗਵੰਤ ਮਾਨਾ। ਉਹ ਕਹਿੰਦਾ ਵੀ ਮੈਂ ਸੁਖਬੀਰ ਬਾਦਲ ਹਾਂ ਜੀ, ਤੁਸੀਂ ਮੈਨੂੰ ਪਛਾਣਿਆ ਨਹੀਂ। ਉਹ ਕਹਿੰਦਾ ਤੈਨੂੰ ਤਾਂ ਜਾਣਦਾ ਸੁਖਬੀਰ ਬਾਦਲ ਹੈ, ਪੈਰੀਂ ਹੱਥ ਤਾਂ ਭਗਵੰਤ ਮਾਨ ਮਰ ਕਰਕੇ ਲਾਉਂਦੇ, ਪਹਿਲਾਂ ਤਾਂ ਕਦੇ ਆਉਂਦੇ ਵੀ ਨਹੀਂ ਸੀ ਬਲਾਕ ਸੰਮਤੀ 'ਚ।